ਗੁਰੂ ਕੀ ਸਾਧ ਸੰਗਤ, ਧੰਨ ਧੰਨ baba Nand Singh Ji Maharaj nanaksar ਬਿਰਾਜਮਾਨ ਹਨ। ਦੂਰੋਂ ਨੇੜਿਓਂ ਸੰਗਤ ਦਰਸ਼ਨ ਕਰਨ ਆਉਂਦੀ ਹੈ ਤੇ ਮਨ ਬਾਂਛਤ ਫਲ ਪਾਉਂਦੀ ਹੈ। ਬਾਬਾ ਜੀ ਦੇ ਪਾਸ ਜੋ ਵੀ ਜਗਿਆਸੂ ਆਉਂਦਾ ਹੈ, ਜਿਸ ਤਰ੍ਹਾਂ ਦੀ ਵੀ ਆਸਾ ਰੱਖ ਕੇ ਆਉਂਦਾ ਹੈ, ਉਸ ਦੀਆਂ ਆਸਾਂ ਪੂਰੀਆਂ ਕਰਨ ਲਈ ਬਾਬਾ ਜੀ ਉਸ ਨੂੰ ਮੁੱਖ ਉਪਦੇਸ਼ ਨਾਮ ਜਪਣ ਦਾ ਦਿੰਦੇ ਹਨ, ਕਿਉਂਕਿ ਨਾਮ ਵਿੱਚ ਸਭ ਪਦਾਰਥ ਹਨ ਤੇ ਨਾਮ ਜਪਣ ਨਾਲ ਇੱਕ ਤਾਂ ਜੋ ਇੱਛਾ ਹੁੰਦੀ ਹੈ ਉਹ ਪੂਰੀ ਹੋ ਜਾਂਦੀ ਹੈ, ਤੇ ਦੂਜਾ ਜਿਸ ਵੇਲੇ ਇੱਛਾ ਤੋਂ ਉੱਪਰ ਬਿਰਤੀ ਚਲੀ ਜਾਂਦੀ ਹੈ ਬਈ ਉਦੋਂ ਕੋਈ ਇੱਛਾ ਨਹੀਂ ਰਹਿੰਦੀ, ਭਾਵ ਅਫੁਰ ਹੋ ਜਾਂਦਾ ਹੈ। ਜਿਸ ਮਨ ਵਿੱਚੋਂ ਫੁਰਨੇ ਸੰਕਲਪ ਖਤਮ ਹੋ ਜਾਣ, ਗੁਰੂ ਕੀ ਸਾਧ ਸੰਗਤ, ਉਹ ਆਤਮਾ ਹੀ ਪ੍ਰਮਾਤਮਾ ਬਣ ਜਾਂਦੀ ਹੈ। ਇਸ ਲਈ ਬਾਬਾ ਜੀ ਹਰ ਸਮੇਂ ਨਾਮ ਦੀ ਪ੍ਰੋੜਤਾ ਕਰਦੇ ਹਨ। ਅੱਜ ਬਾਬਾ ਜੀ ਪਾਸ ਇੱਕ ਸਿੰਘ ਨੇ ਹਾਥੀ ਦੇ ਦੰਦ ਦੀ ਬਣੀ ਹੋਈ ਸੋਟੀ ਤੇ ਹਾਥੀ ਦੇ ਦੰਦ ਦੀ ਜੜਤ ਕੀਤੀ ਹੋਈ ਬੈਰਾਗਣ ਹਜੂਰ ਨੂੰ ਭੇਟਾ ਕੀਤੀ। ਮੱਥਾ ਟੇਕ ਜਦੋਂ ਸਿਰ ਚੁੱਕਿਆ ਤੇ ਬਾਬਾ ਜੀ ਨੇ ਇਸ ਵੱਲ ਤੱਕਿਆ ਤੇ ਪੁੱਛਿਆ, ਪ੍ਰੇਮੀਆਂ ਵੀ ਕਿੱਥੋਂ ਆਇਆ ਹੈ, ਤੇਰਾ ਕੀ ਨਾਮ ਹੈ ਤੇ ਇਹ ਕੀ ਲਿਆਂਦਾ ਹੈ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ ਮੇਰਾ ਨਾਮ ਸੰਪੂਰਨ ਸਿੰਘ ਹੈ, ਪਿੰਡ ਮੇਰਾ ਸਹੌਲੀ ਹੈ, ਰਹਿੰਦਾ ਮੈਂ ਬਰਮਾ ਵਿੱਚ ਹਾਂ ਤਾਂ ਮਿਸਤਰੀ ਸਿੰਘ ਹੁੰਦਾ ਹਾਂ। ਬਾਬਾ ਜੀ ਇਹ ਦੋਨੋਂ ਚੀਜ਼ਾਂ ਮੈਂ ਆਪਣੇ ਹੱਥੀਂ ਤਿਆਰ ਕੀਤੀਆਂ ਹਨ। ਬਾਬਾ ਜੀ ਨੇ ਪੁੱਛਿਆ ਵੀ ਤੂੰ ਕੀ ਚਾਹੁੰਦਾ ਹੈ ਤੇ ਕਿਸ ਭਾਵਨਾ ਨਾਲ ਇਹ ਸੇਵਾ ਕੀਤੀ ਹੈ? ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ ਮਿਹਰ ਕਰੋ, ਇਹ ਭੇਟਾ ਪ੍ਰਵਾਨ ਕਰੋ ਤੇ ਨਾਮਦਾਨ ਬਖਸ਼ੋ। ਬਾਬਾ ਜੀ ਨੇ ਦਿਵ ਦ੍ਰਿਸ਼ਟੀ ਨਾਲ ਸਾਧ ਸੰਗਤ ਤੱਕਿਆ ਤੇ ਦੇਖਿਆ ਕਿ ਬਈ ਇਹ ਦਸਾਂ ਨੌਹਾਂ ਦੀ ਕਮਾਈ ਦੀ ਭੇਟਾ ਹੈ। ਹਜੂਰ ਨੇ ਕਿਹਾ, ਲਿਆ ਵੀ ਦਿਖਾ ਕੀ ਲਿਆਂਦਾ ਹੈ। ਇਸ ਨੇ ਸਤ ਵਚਨ ਕਹਿ ਕੇ ਵਿਰਾਗਣ ਦੇ ਤਿੰਨ ਅੱਡੋ ਅੱਡੀ ਜੋ ਵੱਖਰੇ ਵੱਖਰੇ ਹਿੱਸੇ ਕੀਤੇ ਹੋਏ ਸਨ, ਤਿੰਨਾਂ ਨੂੰ ਪੇਚਾਂ ਨਾਲ ਆਪਸ ਵਿੱਚ ਜੋੜ ਕੇ ਅੱਗੇ ਕਰ ਦਿੱਤਾ। ਹਜੂਰ ਇਸ ਦੀ ਕਾਰੀਗਰੀ ਦੇਖ ਕੇ ਬੜੇ ਪ੍ਰਸੰਨ ਹੋਏ, ਬਈ ਕਿਸ ਤਰ੍ਹਾਂ ਆ ਦੰਦ ਦੀ ਜੜਤ ਕੀਤੀ ਹੋਈ ਹੈ ਔਰ ਲੱਕੜੀ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆ ਛੋਟੇ ਛੋਟੇ ਫੋਟੋ ਉਕਰੇ ਹੋਏ ਹਨ। ਬਾਬਾ ਜੀ ਦੇਖ ਰਹੇ ਹਨ।
ਸਾਧ ਸੰਗਤ, ਇਤਨੇ ਚਿਰ ਨੂੰ ਸੰਪੂਰਨ ਸਿੰਘ ਨੇ ਹਾਥੀ ਦੇ ਦੰਦ ਦੀ ਸੋਟੀ ਜੋ ਇਸਨੇ ਤਿਆਰ ਕੀਤੀ ਸੀ, ਬਾਰਾਂ ਤੇਰਾਂ ਟੁਕੜੇ ਹਨ ਔਰ ਵਿੱਚ ਪੇਚ ਲੱਗੇ ਹਨ, ਤੇ ਇਸ ਨੇ ਇਹ ਸੋਟੀ ਵੀ ਜੋੜ ਦਿੱਤੀ ਤੇ ਬਾਬਾ ਜੀ ਦੇ ਅੱਗੇ ਕਰ ਦਿੱਤੀ। ਬਾਬਾ ਜੀ ਦੇਖ ਕੇ ਬੜੇ ਪ੍ਰਸੰਨ ਹੋਏ ਤੇ ਇਸ ਨੇ ਵੈਰਾਗਣ ਦਾ ਇੱਕ ਪੇਚ ਨਹੁੰ ਨਾਲ ਦਬਾਇਆ ਤੇ ਵਿੱਚੋਂ ਇੱਕ ਡੱਬੀ ਨਿਕਲ ਆਈ ਤੇ ਡੱਬੀ ਵਿੱਚ ਕੁਝ ਕੁ ਛੋਟੀਆਂ ਇਲਾਇਚੀਆਂ ਦੇ ਦਾਣੇ ਸਨ ਜੋ ਹਜ਼ੂਰ ਦੇ ਅੱਗੇ ਕੀਤੇ ਤੇ ਬੇਨਤੀ ਕੀਤੀ, ਪਾਤਸ਼ਾਹ ਆਪ ਜੀ ਸਵੀਕਾਰ ਕਰੋ। ਹੁਣ ਬਾਬਾ ਜੀ ਮੁਸਕਰਾ ਪਏ ਤੇ ਆਖਿਆ ਵੀ ਇਹ ਸਾਰੀ ਮਰਿਆਦਾ ਤੈਨੂੰ ਕਿਸ ਨੇ ਸਮਝਾਈ ਹੈ? ਇਹ ਮਰਜ਼ਾਦਾ ਤੈਨੂੰ ਕਿਸ ਨੇ ਸਮਝਾਈ ਹੈ? ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ ਇੱਥੇ ਜੋ ਬਾਬਾ ਸਿੰਘ ਰਹਿੰਦਾ ਹੈ ਉਹ ਮੇਰਾ ਭਰਾ ਲੱਗਦਾ ਹੈ, ਇਹ ਸਾਰੀ ਮਰਿਆਦਾ ਉਸਨੇ ਸਿਖਾਈ ਹੈ, ਇਹ ਸਾਰੀ ਉਸਨੇ ਸਿਖਲਾਈ ਕਰਾਈ ਹੈ ਤੇ ਹੋਰ ਪੋਨੇ ਸਿੱਧਵਾਂ ਤੋਂ ਜਗਤ ਸਿੰਘ ਨਾਲ ਮੇਰੀ ਰਿਸ਼ਤੇਦਾਰੀ ਹੈ, ਉਹ ਵੀ ਆਪ ਜੀ ਦੀਆਂ ਸਿਫਤਾਂ ਕਰਦਾ ਹੁੰਦਾ ਹੈ। ਹੁਣ ਬਾਬਾ ਜੀਆਂ ਨੇ ਇਸ ਦੀ ਭੇਟਾ ਸਵੀਕਾਰ ਕੀਤੀ ਤੇ ਕਹਿਣ ਲੱਗੇ, ਚੰਗਾ ਬਈ, ਸੋਹਣੀ ਚੀਜ਼ ਬਣਾਈ ਹੈ, ਆ ਦੋਨੋਂ ਚੀਜ਼ਾਂ ਬਹੁਤ ਸੁੰਦਰ ਹਨ, ਸੁਹਾਗਣ ਦਾ ਚਿੰਨ੍ਹ ਹੈ, ਸੁਹਾਗਣ ਦਾ। ਤੇ ਇਸ ਨੇ ਬੇਨਤੀ ਕੀਤੀ, ਪਾਤਸ਼ਾਹ ਇਸ ਬਚਨ ਦੀ ਸਮਝ ਨਹੀਂ ਆਈ, ਇਹ ਸੁਹਾਗਣ ਦਾ ਚਿੰਨ੍ਹ ਕੀ ਹੁੰਦਾ ਹੈ, ਕਿਵੇਂ ਹੋਇਆ ਇਹ ਸੁਹਾਗਣ ਦਾ ਚਿੰਨ੍ਹ? ਬਾਬਾ ਜੀ ਨੇ ਆਖਿਆ, ਬਈ ਜਿਸ ਵੇਲੇ ਲੜਕੀ ਦਾ ਵਿਆਹ ਹੁੰਦਾ ਹੈ ਨਾ, ਉਦੋਂ ਦੰਦ ਦਾ ਚੂੜਾ ਪਹਿਨਾਇਆ ਜਾਂਦਾ ਹੈ, ਇਹ ਸੁਹਾਗਵੰਤੀ ਦਾ ਸ਼ਗਨ ਹੁੰਦਾ ਹੈ ਔਰ ਹਾਥੀ ਦੇ ਦੰਦ ਦਾ ਬਣੀ ਹੋਈ ਕੋਈ ਵੀ ਵਸਤੂ ਪਵਿੱਤਰ ਹੁੰਦੀ ਹੈ, ਕਿਉਂਕਿ ਸ਼ਾਸਤਰਾਂ ਵਿੱਚ ਲਿਖਿਆ ਹੈ ਕਿ ਹਾਥੀ ਦਾ ਦੰਦ ਪਵਿੱਤਰ ਹੈ। ਫਿਰ ਇਸ ਨੇ ਬੇਨਤੀ ਕੀਤੀ, ਪਾਤਸ਼ਾਹ ਆਪ ਜੀ ਕਹਿੰਦੇ ਹੋ ਕਿ ਹਾਥੀ ਦਾ ਦੰਦ ਪਵਿੱਤਰ ਹੈ, ਆ ਆਪ ਜੀ ਦੇ ਹੇਠਾਂ ਜੋ ਸ਼ੇਰ ਦੀ ਖੱਲ ਹੈ, ਕੀ ਇਹ ਵੀ ਪਵਿੱਤਰ ਹੁੰਦੀ ਹੈ? ਸ਼ੇਰ ਤਾਂ ਮਾਸ ਖਾਣ ਵਾਲਾ ਜਾਨਵਰ ਹੈ। ਬਾਬਾ ਜੀ ਨੇ ਆਖਿਆ ਵੀ ਸ਼ੇਰ ਦੀ ਖੱਲ ਵੀ ਪਵਿੱਤਰ ਹੈ ਔਰ ਜੋ ਇਸ ਨੂੰ ਵਰਤਦਾ ਹੈ ਉਸ ਵਿੱਚ ਵੀ ਇਹ ਗੁਣ ਆ ਜਾਂਦੇ ਹਨ।
ਬੇਨਤੀ ਕੀਤੀ ਇਸ ਨੇ, ਪਾਤਸ਼ਾਹ, ਸ਼ੇਰ ਵਿੱਚ ਕੀ ਗੁਣ ਹਨ? ਬਾਬਾ ਜੀ ਨੇ ਦੱਸਿਆ ਵੀ ਸ਼ੇਰ ਸਾਰੇ ਜਾਨਵਰਾਂ ਦਾ ਬਾਦਸ਼ਾਹ ਹੈ। ਭਾਵ ਬਾਦਸ਼ਾਹ ਕਿਸੇ ਜੂਨ ਵਿੱਚ ਵੀ ਹੋਵੇ, ਉਹ ਪੁੰਨਾਂ ਵਾਲਾ ਹੁੰਦਾ ਹੈ। ਸ਼ੇਰ ਆਪਣੀ ਮਾਰ ਕੇ ਖਾਂਦਾ ਹੈ, ਕਿਸੇ ਦੀ ਮਾਰੀ ਚੀਜ਼ ਨੂੰ ਮੂੰਹ ਨਹੀਂ ਲਾਉਂਦਾ। ਸ਼ੇਰ ਦੀ ਮਾਰੀ ਨੂੰ ਹੋਰ ਜਾਨਵਰ ਖਾਂਦੇ ਨੇ, ਪਰ ਸ਼ੇਰ ਕਿਸੇ ਦਾ ਜੂਠਾ ਨਹੀਂ ਖਾਂਦਾ। ਤਿਵੇਂ ਹੀ ਭਾਈ ਸਿੱਖ ਦਾਤਾ ਹੈ, ਕਿਸੇ ਤੋਂ ਮੰਗ ਕੇ ਨਹੀਂ ਖਾਂਦਾ ਔਰ ਕਿਸੇ ਦਾ ਹੱਕ ਨਹੀਂ ਖਾਂਦਾ। ਧਰਮ ਦੀ ਕਿਰਤ ਕਰਦਾ ਹੈ ਤੇ ਵੰਡ ਕੇ ਖਾਂਦਾ ਹੈ। ਆ ਸ਼ੇਰ ਗਲ ਵਿੱਚ ਰੱਸਾ ਪਾਇਆ ਹੋਵੇ ਨਾ ਪਸ਼ੂ ਦੇ, ਉਸ ਨੂੰ ਨਹੀਂ ਮਾਰਦਾ। ਤਿਵੇਂ ਸਿੱਖ ਗਰੀਬ ਮਾਰ ਨਹੀਂ ਕਰਦਾ। ਸ਼ੇਰ ਜਾਤੀ ਦੀ ਹੀ ਮੁੱਛ ਹੁੰਦੀ ਹੈ, ਹੋਰ ਕਿਸੇ ਜਾਨਵਰ ਦੀ ਮੁੱਛ ਨਹੀਂ ਹੁੰਦੀ, ਤੇ ਨਾ ਹੀ ਸ਼ੇਰ ਮੁੱਛ ਨੂੰ ਹੱਥ ਲਾਉਣ ਦਿੰਦਾ। ਤਿਵੇਂ ਹੀ ਭਾਈ ਸਿੱਖ ਕਿਸੇ ਨੂੰ ਮੁੱਛ ਦਾੜ੍ਹੀ ਨੂੰ ਹੱਥ ਨਹੀਂ ਲਾਉਣ ਦਿੰਦਾ ਤੇ ਨਾ ਹੀ ਉਹ ਮੁੰਨਣ ਦਿੰਦਾ। ਤੇ ਹੋਰ ਗੱਲ, ਸ਼ੇਰ ਜਤੀ ਹੁੰਦਾ ਭਾਈ, ਸ਼ੇਰ ਜਤੀ ਹੁੰਦਾ ਹੈ। ਇਸੇ ਤਰ੍ਹਾਂ ਸਿੱਖ ਵੀ ਜਤੀ ਹੈ। ਏਕਾ ਨਾਰੀ ਜਤੀ ਹੋਏ, ਪਰ ਨਾਰੀ ਧੀ ਭੈਣ ਬਖਾਣੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਤਿਵੇਂ ਹੀ ਬੰਦਾ ਗੁਣਾਂ ਕਰਕੇ ਪਵਿੱਤਰ ਤੇ ਪੂਜਨੀਕ ਹੁੰਦਾ ਹੈ, ਜਾਤ ਕਰਕੇ ਪੂਜਨੀਕ ਨਹੀਂ ਹੁੰਦਾ। ਕਿਉਂਕਿ ਸਤਿਗੁਰਾਂ ਦੇ ਬਚਨ ਹਨ, ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇਂ, ਜਿਨ ਕੇ ਲੇਖੈ ਪਤ ਪਵੈ, ਜਿਨ ਕੀ ਲੇਖੈ ਪਤ ਪਵੈ ਚੰਗੇ ਸੇਈ ਕੇ। ਭਾਈ ਜੋ ਮਨ ਕਰਕੇ ਸ਼ੁੱਧ ਹਨ ਉਹ ਚੰਗੇ ਹਨ, ਉਹਨਾਂ ਨੂੰ ਹੀ ਦਰਗਾਹ ਵਿੱਚ ਇੱਜ਼ਤ ਪ੍ਰਾਪਤ ਹੁੰਦੀ ਹੈ। ਨਾਨਕ ਤੇ ਨਰ ਅਸਲ ਖਰ ਜੇ ਬਿਨ ਗੁਣ ਗਰਬ ਕਰੰਤ, ਤੇ ਜੋ ਨਾਮ ਰੂਪੀ ਗੁਣਾਂ ਤੋਂ ਬਿਨਾਂ ਗਰਬ ਕਰਦੇ ਹਨ, ਭਾਈ ਉਹ ਅਸਲ ਖੋਤੇ ਹਨ। ਤੇ ਜਿਸ ਪਾਸ ਨਾਮ ਹੈ ਭਾਈ ਉੱਥੇ ਸਾਰੇ ਗੁਣ ਆ ਜਾਂਦੇ ਹਨ, ਦੁਨਿਆਵੀ ਵੀ ਤੇ ਪਰਮਾਰਥ ਦੇ ਗੁਣ ਵੀ। ਤਿਵੇਂ ਹੀ ਨਾਮ ਜਪਣ ਦਾ ਅਧਿਕਾਰ ਬੰਦੇ ਨੂੰ ਹੈ, ਤੇ ਜੋ ਨਾਮ ਜਪਦਾ ਹੈ ਉਸ ਦੇ ਬਰਤਨ ਵਿੱਚ ਜੋ ਵੀ ਚੀਜ਼ ਆਉਂਦੀ ਹੈ ਉਹ ਵੀ ਪਵਿੱਤਰ ਹੋ ਜਾਂਦੀ ਹੈ, ਅਥਵਾ ਕੁਦਰਤ ਨੇ ਪਵਿੱਤਰ ਮੰਨੀ ਹੈ। ਪਸ਼ੂਅਨ ਕੇ ਖਾਲਨ ਕੀ ਪਨੀਆਂ ਪਰਤ ਪਾਏ, ਬੱਕਰੋਂ ਕੀ ਖਾਲ ਮਸ਼ਕ ਪਾਨੀਓਂ ਪਿਲਾਵਤੀ, ਮਿਰਗੋਂ ਕੀ ਖਲ ਕੀ ਤਪਸਵੀ ਜਨ ਸੇਜਾ ਕਰਹਿ, ਸ਼ੇਰਨ ਕੀ ਖਲ ਮਨ ਜੋਗਨ ਕੇ ਭਾਵਤੀ, ਹਸਤੀ ਕੇ ਦਾਤਨ ਕਾ ਚੂੜਾ ਹੋਤ ਪਹਿਰ ਤਿਰਿਆ, ਬੈਠਤ ਸੁਹਾਗਵੰਤੀ ਸਖੀਅਨ ਮੈਂ ਕਹਿਲਾਵਤੀ, ਔਰ ਮਾਸ ਚਾਮ ਕਾਮ ਆਵਤ ਸਭ ਪਸ਼ੂਅਨ ਕੇ, ਮਾਨਸ ਕੀ ਦੇਹੀ ਕਿਸੇ ਕੰਮ ਨਹੀਂ ਆਵਤੀ।
ਸੋ ਗੁਰੂ ਕੀ ਸਾਧ ਸੰਗਤ, ਇਸ ਪ੍ਰਕਾਰ ਬਾਬਾ ਜੀ ਨੇ ਗੁਰੂ ਕੀ ਸਾਧ ਸੰਗਤ ਸਾਰੇ ਪਹਿਲੂ ਵਿਸਥਾਰ ਨਾਲ ਦੱਸ ਕੇ ਸੰਗਤ ਸਮੇਤ ਸੰਪੂਰਨ ਸਿੰਘ ਨੂੰ ਆ ਜਿਸ ਨੇ ਬੜੇ ਪ੍ਰੇਮ ਦੇ ਨਾਲ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਹਾਥੀ ਦੰਦ ਜੜਤ ਸੋਟੀ ਤੇ ਬੈਰਾਗਣ ਤਿਆਰ ਕਰਕੇ ਬਾਬਾ ਜੀ ਨੂੰ ਭੇਟ ਕੀਤੀ। ਬਾਬਾ ਜੀ ਨੇ ਸਭਨਾਂ ਨੂੰ ਨਾਮ ਸੇਵਾ ਸਿਮਰਨ ਦੀ ਤਾਕੀਦ ਕੀਤੀ ਤੇ ਨਾਮ ਜਪਣ ਦਾ ਉਪਦੇਸ਼ ਦਿੱਤਾ। ਸੋ ਆਓ ਬਾਬਾ ਜੀ ਦੀ ਇਹ ਸਾਖੀ ਸੁਣ ਕੇ ਆਪਾਂ ਵੀ ਬਾਬਾ ਜੀ ਦੇ ਵਚਨਾਂ ਤੇ ਪਹਿਰਾ ਦੇਈਏ। ਤੇ ਜਿਨ੍ਹਾਂ ਨੇ ਅਜੇ ਤੱਕ ਇਸ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਾਂਹ ਤੋਂ ਹੋਰ ਵੀ ਬਾਬਾ ਜੀ ਦੀਆਂ ਸਾਖੀਆਂ ਸਰਵਣ ਕਰਨ ਲਈ ਇਸ ਚੈਨਲ ਤੋਂ ਆਪ ਜੀ ਨੂੰ ਸਮੇਂ-ਸਮੇਂ ਨਾਲ ਸਾਖੀਆਂ ਪ੍ਰਾਪਤ ਹੁੰਦੀਆਂ ਰਹਿਣ। ਲਾਈਕ, ਕਮੈਂਟ, ਸ਼ੇਅਰ ਕਰਨ ਦੀ ਕਿਰਪਾਲਤਾ ਵੀ ਕਰਨੀ ਤਾਂ ਕਿ ਹੋਰ ਵੀ ਸੰਗਤਾਂ ਲਾਭ ਪ੍ਰਾਪਤ ਕਰ ਸਕਣ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।